ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕ ਵੀਰਾਂ ਨੂੰ, ਮੁੜ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ Weather Updates Today ਤੇ। ਅੱਜ ਅਸੀਂ ਅੱਜ ਰਾਤ ਯਾਨੀ ਕਿ 17 May 2024 ਦੇ ਮੌਸਮ ਦੀ ਜਾਣਕਾਰੀ ਦੇਣ ਜਾ ਰਹੇ ਹਾਂ ਜੀ, ਤੇ ਦੇਖਾਂਗੇ ਕੀ ਹਲਚਲ ਰਾਤ ਦੇ ਵੇਲੇ ਦਿਖਾਈ ਦੇ ਰਹੀ ਹੈ ਮੌਸਮ ਦੇ ਵਿੱਚ, ਗਰਮੀ ਤੋਂ ਕਿਵੇਂ ਦੀ ਰਾਹਤ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ, ਜਾਂ ਫਿਰ ਹਵਾਵਾਂ ਤੇ ਬੱਦਲਵਾਈ ਦਾ ਕੀ ਰੁਖ ਰਹੇਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰਿਓ ਤੇ ਨੀਚੇ ਕਮੈਂਟ ਬਾਕਸ ਦੇ ਵਿੱਚ ਪਿੰਡ, ਜ਼ਿਲ੍ਹਾ, ਸ਼ਹਿਰ ਆਪਣਾ ਲਿਖ ਕੇ ਜਾਂ ਫਿਰ ਆਪਣੇ ਏਰੀਆ ਦਾ ਮੌਸਮ ਕਿਵੇਂ ਦਾ ਹੈ ਉਹ ਜ਼ਰੂਰ ਦੱਸਿਓ ਜੀ, ਤਾਂ ਕਿ ਸਾਨੂੰ ਪਤਾ ਲੱਗ ਸਕੇ ਸਾਡੇ ਦਰਸ਼ਕ ਵੀਰ ਕਿੱਥੋਂ ਸਾਨੂੰ ਦੇਖ ਰਹੇ ਨੇ ਤੇ ਮੌਸਮ ਉੱਥੇ ਕਿਸ ਵੇਲੇ ਕਿਵੇਂ ਦਾ ਬਣਿਆ ਹੋਇਆ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਸਭ ਤੋਂ ਪਹਿਲਾਂ ਜੀ। ਪੰਜਾਬ ਦੇ ਉੱਪਰ ਹਲਕਾ ਜਿਹਾ ਬੱਦਲੀ ਸਿਸਟਮ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ, ਜੋ ਕਿ <clears throat> ਜ਼ਿਆਦਾਤਰ ਦੁਆਬੇ ਏਰੀਆ ਤੇ ਸੈਂਟਰਲ ਪੰਜਾਬ ਨੂੰ ਕਵਰ ਕਰ ਰਿਹਾ ਹੈ, ਜਿਸ ਦਾ ਕੋਈ ਬਹੁਤ ਵੱਡਾ ਅਸਰ ਦਿਖਾਈ ਨਹੀਂ ਦੇ ਰਿਹਾ। ਅੱਜ ਦੁਪਹਿਰ ਦੇ ਵੇਲੇ ਹਰਿਆਣੇ ਅਤੇ ਮਾਨਸੇ ਦੇ ਨਾਲ ਲੱਗਦੇ ਕੁਝ ਇਲਾਕੇ ਦੇ ਵਿੱਚ ਹਨੇਰੀ ਦੇ ਨਾਲ ਬੱਦਲਵਾਈ ਹੋਈ ਸੀ, ਪਰ ਬਹੁਤ ਵੱਡਾ ਉਸ ਦਾ ਕੋਈ ਅਸਰ ਨਹੀਂ ਰਿਹਾ। ਗਰਮ ਹਵਾ ਚੱਲ ਰਹੀਆਂ ਸਨ ਤੇ ਓਵਰਆਲ ਮੌਸਮ ਖੁਸ਼ਕ ਹੀ ਬਣਿਆ ਹੋਇਆ ਸੀ। ਪੰਜਾਬ ਦੇ ਬਹੁਤੇ ਹਿੱਸੇ ਦੇ ਵਿੱਚ ਥੋੜ੍ਹਾ ਜਿਹਾ ਗੁੰਮਸੁੰਮ ਵਰਗਾ ਮੌਸਮ ਬਣਿਆ ਹੋਇਆ ਹੈ ਤੇ ਥੋੜ੍ਹਾ ਬਹੁਤਾ ਹਰਿਆਣੇ ਦੇ ਹਿੱਸਿਆਂ ਵਿੱਚ ਵੀ ਬੱਦਲਵਾਈ ਜਿਹੀ ਛਾਈ ਹੋਈ ਹੈ। ਗੱਲ ਕਰ ਲੈਂਦੇ ਹਾਂ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੀ। ਦੁਪਹਿਰ ਨੂੰ ਜਾਰੀ ਅਲਰਟ 17 ਤਰੀਕ ਅੱਜ ਦੁਪਹਿਰ ਜੋ ਜਾਰੀ ਹੋਇਆ, ਉਹਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਟੈਂਪਰੇਚਰ ਲਗਭਗ 45 ਪਲੱਸ ਅਤੇ ਹਰਿਆਣਾ ਦਾ ਟੈਂਪਰੇਚਰ 46 ਪਲੱਸ ਜਾ ਚੁੱਕਿਆ, ਜੋ ਤੁਹਾਨੂੰ ਅਸੀਂ ਪਹਿਲੇ ਦੱਸਿਆ ਸੀ ਕਿ ਹੀਟ ਵੇਵ ਵਰਗੀ ਕੰਡੀਸ਼ਨਾਂ ਬਣੀਆਂ ਹੋਈਆਂ ਨੇ, ਲੂ ਵਰਗੇ ਹਾਲਾਤ ਬਣੇ ਨੇ, ਜਿਨ੍ਹਾਂ ਕਰਕੇ ਟੈਂਪਰੇਚਰ 45 ਪਲੱਸ ਗਿਆ ਹੈ ਜੀ। ਆਉਂਦੇ ਦਿਨਾਂ ਦਾ ਪੂਰਵ ਅਨੁਮਾਨ ਦੇਖ ਲੈਂਦੇ ਆ ਜੀ। 17 ਤੋਂ ਲੈ ਕੇ 23 ਤਰੀਕ ਤੱਕ ਕਿਸੇ ਤਰੀਕੇ ਦਾ ਵੀ ਕੋਈ ਵੀ ਬੱਦਲਵਾਈ ਦਾ ਆਸਾਰ ਨਹੀਂ ਦਿਖਾ ਰਿਹਾ, ਸਾਰਾ ਮੌਸਮ ਡਰਾਈ ਦਿਖਾਈ ਦੇ ਰਿਹਾ ਹੈ। ਚੇਤਾਵਨੀ ਦੀ ਗੱਲ ਕਰੀਏ ਅਗਰ, ਚੇਤਾਵਨੀ ਬਹੁਤ ਜ਼ਿਆਦਾ ਖਤਰਨਾਕ ਹੈ ਜੀ ਆਉਂਦੇ 5 ਦਿਨਾਂ ਤੱਕ। ਅੱਜ 17 ਤੋਂ ਲੈ ਕੇ 21 ਤਰੀਕ ਤੱਕ ਹੀਟ ਵੇਵ ਚੱਲਣ ਦੇ ਪੂਰੇ ਪੂਰੇ ਆਸਾਰ ਨੇ ਜੀ। ਲੂ ਦਾ ਮਾਹੌਲ ਬਣਿਆ ਹੋਇਆ, ਜਿਸ ਤੋਂ ਕਿ ਤੁਹਾਨੂੰ ਮਾੜਾ ਮੋਟਾ ਪਰਹੇਜ਼ ਰੱਖਣ ਦੀ ਲੋੜ ਹੈ। ਮੌਸਮ ਖੁਸ਼ਕ ਬਣਿਆ ਰਹੇਗਾ, ਹੀਟ ਵੇਵ ਚੱਲਦੀਆਂ ਰਹਿਣਗੀਆਂ ਜੀ ਬਹੁਤੇ ਇਲਾਕਿਆਂ ਦੇ ਵਿੱਚ। ਬਾਕੀ ਤਾਜ਼ਾ ਰਡਾਰ ਸਿਸਟਮ ਦੇਖ ਲੈਂਦੇ ਆ ਜੀ। ਤੁਹਾਡੀ ਸਕਰੀਨ ਦੇ ਉੱਪਰ ਤਾਜ਼ਾ ਰਡਾਰ ਸਿਸਟਮ ਦਿਖਾਈ ਦੇ ਰਿਹਾ ਹੈ ਜੀ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਅਤੇ ਹਰਿਆਣੇ ਦੇ ਵਿੱਚ ਲਗਭਗ ਪ੍ਰੋਪਰ ਹੀਟ ਵੇਵ ਦੇ ਹਾਲਾਤ ਬਣੇ ਹੋਏ ਨੇ, ਜਿਨ੍ਹਾਂ ਵਿੱਚ ਜ਼ਿਆਦਾਤਰ ਅਗਰ ਜ਼ੂਮ ਕਰਕੇ ਦੇਖਿਆ ਜਾਵੇ, ਪੰਜਾਬ ਦੀ ਗੱਲ ਕਰੀਏ ਅਗਰ ਆਪਾਂ, ਤਾਂ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਜੀ, ਉਹ ਇਸ ਟਾਈਮ ਸ਼ਾਮ ਦੇ ਵੇਲੇ 32 ਤੋਂ 33 ਡਿਗਰੀ ਬਣਿਆ ਹੋਇਆ ਹੈ। ਇਸ ਟਾਈਮ 7 ਵਜੇ ਦੀ ਰਿਪੋਰਟ ਹੈ ਜੀ। ਫਿਲਹਾਲ ਹਜੇ ਵੀ ਟੈਂਪਰੇਚਰ 34-35 ਡਿਗਰੀ ਨੂੰ ਟਾਂਡਾ ਦੇ ਵਿੱਚ, ਪੱਟੀ ਦੇ ਵਿੱਚ, ਜਲੰਧਰ, ਮੋਗੇ ਦੀ ਗੱਲ ਕਰੀਏ, ਲੁਧਿਆਣੇ ਦੀ ਗੱਲ ਕਰੀਏ, 34-35 ਡਿਗਰੀ ਬਣੇ ਹੋਏ ਨੇ। ਤੇ ਇਸ ਟਾਈਮ ਸਭ ਤੋਂ ਵੱਧ ਟੈਂਪਰੇਚਰ ਮਲੋਟ ਵਿੱਚ ਦਿਖਾਈ ਦੇ ਰਿਹਾ ਹੈ 35 ਡਿਗਰੀ, ਮਾਨਸਾ ਦੇ ਵਿੱਚ 35 ਡਿਗਰੀ। ਅਗਰ ਗੱਲ ਕਰ ਲਈਏ ਹਰਿਆਣੇ ਦੀ, ਹਰਿਆਣੇ ਦਾ ਟੈਂਪਰੇਚਰ ਇਸ ਤੋਂ ਵੀ ਜ਼ਿਆਦਾ ਹੈ। ਕੈਂਥਲ ਦੇ ਵਿੱਚ 36, ਕਰਨਾਲ ਦੇ ਵਿੱਚ 35, ਸੋਨੀਪਤ, ਪਾਨੀਪਤ ਦੀ ਗੱਲ ਕਰੀਏ ਤਾਂ 37 37 ਡਿਗਰੀ ਤੇ ਜੀਂਦ ਦੇ ਵਿੱਚ 35, ਭਿਵਾਨੀ, ਰੋਹਤਕ 37 ਡਿਗਰੀ, ਝੱਜਰ 36 ਡਿਗਰੀ ਤੇ ਦਿੱਲੀ ਤੇ ਸੋਨੀਪਤ ਦੇ ਨਾਲ ਲੱਗਦੇ ਏਰੀਏ, ਉਹਨਾਂ 'ਚ ਵੀ 35 36 ਡਿਗਰੀ ਟੈਂਪਰੇਚਰ ਬਣਿਆ ਹੋਇਆ ਹੈ। ਇਹ ਹਾਲਾਤ ਨੇ ਜੀ ਇਸ ਟਾਈਮ ਮੌਸਮ ਦੇ। ਕਿਸੇ ਤਰੀਕੇ ਦੀ ਰਾਹਤ ਫਿਲਹਾਲ ਦਿਖਾਈ ਨਹੀਂ ਦੇ ਰਹੀ ਮੀਂਹ ਪੱਖੋਂ ਤੇ ਆਉਂਦੇ 5-7 ਦਿਨ ਐਵੇਂ ਦਾ ਮੌਸਮ ਬਣਿਆ ਰਹੇਗਾ। ਜਿਹੜੀ ਮੌਨਸੂਨ ਦੀ ਗਤੀਵਿਧੀ ਹੈ, ਉਹ 30 ਤੋਂ ਲੈ ਕੇ ਪਹਿਲੀ ਤਰੀਕ ਤੱਕ ਪੰਜਾਬ, ਸੌਰੀ, ਭਾਰਤ ਵਿੱਚ ਐਂਟਰ ਕਰ ਜਾਵੇਗਾ, ਉੜੀਸਾ ਦੇ ਵਿੱਚ ਟੱਚ ਹੋ ਜਾਵੇਗਾ। ਤੇ ਬਾਕੀ ਗੱਲ ਕਰ ਲਈਏ ਪੰਜਾਬ ਤੱਕ ਕਦੋਂ ਮੌਨਸੂਨ ਪਹੁੰਚੇਗਾ ਜਾਂ ਫਿਰ ਹਰਿਆਣੇ ਵਿੱਚ ਮੌਨਸੂਨ ਕਦੋਂ ਪਹੁੰਚੇਗਾ, ਉਹਦੇ ਬਾਰੇ ਜਲਦ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਟੁਡੇ ਦੇ ਨਾਲ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ ਜੀ। ਅਗਰ ਤੁਹਾਨੂੰ ਮੌਨਸੂਨ ਦੀ ਜਾਣਕਾਰੀ ਚਾਹੀਦੀ ਹੈ ਤਾਂ ਨੀਚੇ ਕਮੈਂਟ ਬਾਕਸ ਵਿੱਚ ਮੌਨਸੂਨ ਲਿਖ ਕੇ ਸਾਨੂੰ ਦੱਸ ਦਿਓ, ਤਾਂ ਅਸੀਂ ਨਵੀਂ ਵੀਡੀਓ ਕੱਲ੍ਹ ਦੀ ਮੌਨਸੂਨ ਬਾਰੇ ਲੈ ਕੇ ਆਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਟੁਡੇ ਦੇ ਨਾਲ। ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।